ਹਾਂਜੀ ਦੋਸਤੋ, ਇਹ ਹੈ ਸਿਆਲਾਂ ਵਾਲਾ ਪਾਣੀ ਠੰਡ ਤੋਂ ਕਬੂਤਰਾਂ ਨੂੰ। ਦਾਲਚੀਨੀ, ਲੌਂਗ, ਗੁੜ, ਕਾਲੀ ਮਿਰਚ, ਵੱਡੀ ਇਲਾਇਚੀ, ਅਦਰਕ, ਲਸਣ, ਜਮੈਣ, ਸੌਂਫ, ਜੀਰਾ ਅਤੇ ਸੁੰਢ ਪਾਊਡਰ। ਇਹ ਚੀਜ਼ਾਂ ਬਾਈ ਜੀ 11 ਆਈਟਮਾਂ ਆਪਣੀਆਂ। ਅਤੇ ਇਹ 5 ਲੀਟਰ ਪਾਣੀ ਦੇ ਵਿੱਚ ਉਬਾਲ ਕੇ ਆਪਾਂ ਇਹਨਾਂ ਨੂੰ ਦੇਣੀ ਆ ਜੀ। ਹਫ਼ਤੇ 'ਚ ਇੱਕ ਜਾਂ ਦੋ ਵਾਰੀ ਇਹਨਾਂ ਨੂੰ ਪਾਉਣਾ ਜੀ, ਅੱਧਾ ਅੱਧਾ ਕੱਪ ਪਾਣੀ ਦਾ ਵਿੱਚ ਪਾਣੀ ਦੇ ਮਿਕਸ ਕਰਕੇ ਜੀ। ਬਹੁਤ ਵਧੀਆ ਚੀਜ਼ ਹੈ ਬਾਈ ਜੀ। ਬੌਸ ਕਲੱਬ ਵਾਲੇ ਬਾਈਆਂ ਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਵੀ ਲੋੜ ਹੈ ਹੈਲਪ ਦੀ ਬਾਈ, ਕਾਲ ਕਰ ਸਕਦੇ ਆ। Thank you ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ। ਆਹ ਕਿਸੇ ਭਰਾ ਨੇ ਯਾਰ ਪਾਇਆ ਹੈਗਾ ਗਰਮੀਆਂ ਦਾ ਪਾਣੀ ਤੇ ਮੈਨੂੰ ਵਧੀਆ ਲੱਗਿਆ ਤੇ ਇਸ ਕਰਕੇ ਆਪਾਂ ਚੈਨਲ ਤੇ ਪਾ ਰਹੇ ਹਾਂ। ਤੇ ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਪਾਣੀ ਬੰਦਾ ਬਣਾ ਸਕਦਾ। ਮੈਨੂੰ ਵਧੀਆ ਲੱਗਿਆ ਪਾਣੀ। ਧੰਨਵਾਦ ਉਸ ਭਰਾ ਦਾ ਜਿਹਨੇ ਵੀਡੀਓ ਪਾਈ ਆ। ਮੈਨੂੰ ਪਤਾ ਨਹੀਂ ਵੀ ਕਿਸ ਬੰਦੇ ਨੇ ਪਾਈ ਆ, ਨਹੀਂ ਤਾਂ ਆਪਾਂ ਨਾਂ ਜ਼ਰੂਰ ਉਸ ਭਰਾ ਦਾ ਲੈਂਦੇ। ਤੇ ਬਹੁਤ ਬਹੁਤ ਧੰਨਵਾਦ ਭਰਾ ਜੀ ਦੱਸਣ ਲਈ, ਹਨਾ। ਮੈਨੂੰ ਵਧੀਆ ਲੱਗਿਆ ਖੁਦ ਨੂੰ ਤੇ ਇਸ ਕਰਕੇ ਮੈਂ ਚਲਾ ਸ਼ੇਅਰ ਵੀ ਕਰ ਦਈਏ। ਸਤਿ ਸ੍ਰੀ ਅਕਾਲ ਜੀ।
मैं भी तो देख लूँ क्या।